ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਥਾਂਦੇ ਵਾਲਾ ਪਿੰਡ ਦੀ ਆ, ਜ਼ਿਲ੍ਹਾ ਮੁਕਤਸਰ ਪੈ ਜਾਂਦਾ ਤੇ ਤਹਿਸੀਲ ਵੀ ਦੋਸਤੋ ਮੁਕਤਸਰ ਹੀ ਆ। ਅੰਕਲ ਬਿੱਲੂ ਕੋਲੇ ਪਹੁੰਚੇ ਆ ਦੋਸਤੋ, ਵਪਾਰ ਲਾਈਨ ਦੇ ਵਿੱਚ ਟੌਪ ਦੇ ਪਸ਼ੂ ਖਰੀਦਦੇ ਆ ਤੇ ਅੱਜ ਦੋਸਤੋ ਬਹੁਤ ਹੀ ਚੰਗੀ ਜਰਸੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਦੋਸਤੋ ਪ੍ਰੋਪਰ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੱਕ ਗੱਭਣ ਜਰਸੀ ਦੀ ਜਾਣਕਾਰੀ ਬਾਈ ਤੋਂ ਲੈਨੇ ਆ, ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਬਹੁਤ ਵਧੀਆ ਜੀ।
ਇੱਕ ਵਾਰੀ ਨਾਂ ਤੇ ਐਡਰੈਸ ਦੱਸਿਓ ਭਰਾ।
ਨਾਮ ਮੇਰਾ ਜੀ ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ।
ਹਾਂਜੀ, ਪਿੰਡ ਥਾਂਦੇ ਵਾਲਾ ਜੀ।
ਠੀਕ ਆ।
ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਠੀਕ ਆ। ਭਰਾ ਨੰਬਰ ਵੀ ਦੱਸਿਓ ਜੀ।
ਮੋਬਾਈਲ ਨੰਬਰ ਜੀ ਮੇਰਾ 90419।
90420?
90419 ਜੀ।
90419।
67191 ਜੀ।
67191।
ਹਾਂਜੀ।
ਅੱਜ ਫਿਰ ਬਾਈ ਜਰਸੀ ਇੱਕ ਆਪਣੇ ਕੋਲ?
ਹਾਂਜੀ ਬਾਈ, ਇੱਕ ਆ ਜੀ, ਇਹ ਪਹਿਲਣ ਹੀ ਹੈ ਜੀ।
ਠੀਕ ਆ।
ਤੇ ਹਜੇ ਇਹਦੇ ਮੰਨ ਕੇ ਚਲੋ ਤੁਸੀਂ 5-4 ਦਿਨ ਵੀ ਲੈ ਹੀ ਜਾਊਗੀ ਆਰਾਮ ਨਾਲ ਹੀ।
ਠੀਕ ਆ, 5-4 ਦਿਨ ਲੈਂਦੀ ਆ।
ਹਾਂਜੀ।
ਤੇ ਪਹਿਲਾ ਸੂਆ ਸੂੰਦੀ ਹੈ ਤੇ ਮੂੰਹੋਂ ਕਿਵੇਂ ਆ ਬਾਈ?
ਮੂੰਹੋਂ ਜੀ ਇਹ ਦੋਂਦ, ਮੰਨ ਲੈ ਦੋਂਦੀ ਪੂਰੀ ਹੋ ਗਈ, ਚੌਕ ਦਾ ਦੰਦ ਸੱਟ ਗਈ ਜੀ।
ਚੌਕ ਦੇ ਸਿੱਟ ਗਏ, ਹਜੇ ਚੱਕੇ ਨਹੀਂ?
ਹਾਂਜੀ, ਚੱਕੇ ਨਹੀਂ ਗਏ, ਸਿੱਟੇ ਆ ਜੀ ਹਜੇ।
ਠੀਕ ਆ। ਤੇ ਮਦਰ ਰਿਕਾਰਡ ਵਾਲੇ ਪਾਸਿਓਂ ਬਾਈ ਕੀ ਡਿਟੇਲ ਹੈ ਜੀ?
ਇਹ ਆਪਾਂ ਨਾ ਜੀ ਮੰਨ ਕੇ ਚਲੋ ਉਹਨਾਂ ਦਾ ਵੀ ਇੱਕ ਛੋਟਾ ਫਾਰਮ ਹੈ।
ਠੀਕ ਆ।
ਤੇ ਲਈ ਆਪਾਂ ਫਾਰਮ ਚੋਂ ਹੀ ਆ, ਤੇ ਉਹਨਾਂ ਨੇ ਆਪਾਂ ਨੂੰ ਮਾਂ ਥੱਲੇ 25 ਤੋਂ ਪਲੱਸ ਦੁੱਧ ਹੀ ਦੱਸਿਆ ਹੈਗਾ।
25 ਤੋਂ ਪਲੱਸ।
ਹਾਂਜੀ, ਤੇ ਇਹ ਨਾ ਆਪਾਂ ਨੂੰ ਉਹਨਾਂ ਨੇ ਸੀਮਨ ਜਿਹੜਾ ਇਹ ਟਾਇਸਨ ਦੀ ਤਾਂ ਆਪ ਆ ਜੀ।
ਟਾਇਸਨ ਸੀਮਨ ਦੀ ਆਪ ਆ।
ਤੇ ਅੱਗੇ ਦੇ ਜੀ 40138 ਦਾ ਡੈਨਮਾਰਕ ਉਹ ਲੱਗਿਆ।
40138 ਦਾ ਡੈਨਮਾਰਕ ਦਾ ਸੀਮਨ ਲੱਗਿਆ।
ਹਾਂਜੀ, ਆਪਣੇ ਕੋਲੇ ਬਕਾਇਦਾ ਵੀਡੀਓ ਵੀ ਹੈਗੀ ਹੈ ਜਿੱਥੋਂ ਆਪਾਂ ਲਈ ਸੀਗੀ ਇਹ।
ਠੀਕ ਆ, ਵੀਡੀਓ ਪ੍ਰੋਪਰ ਹੈਗੀ ਆ ਸਾਰੀ ਜਿੱਥੋਂ ਆਈ ਆ ਇਹ।
ਹਾਂਜੀ, ਹਾਂਜੀ।
ਲਓ ਵੀ ਸੱਜਣੋ, ਬਾਈ ਕਹਿੰਦਾ ਜਿੱਥੋਂ ਇਹ ਆਈ ਹੈ, ਜਿਹੜੇ ਫਾਰਮ ਚੋਂ ਦੋਸਤੋ, ਉਹਦੀ ਵੀਡੀਓ ਵੀ ਆਪਣੇ ਕੋਲੇ ਹੈਗੀ ਆ। ਬਾਕੀ ਦੋਸਤੋ ਤਸੱਲੀ ਤੁਸੀਂ ਕਰ ਲੈਣੀ ਹੈ। ਪੰਜਾਬ ਵਾਲੀ ਜਰਸੀ ਹੈ ਦੋਸਤੋ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਬਹੁਤ ਵਿਰਲੀ ਦੋਸਤੋ ਐਡੀ ਗਾਂ ਹੈ ਜਰਸੀ ਥਿਆਉਂਦੀ ਹੈ ਦੋਸਤੋ। ਬਹੁਤ ਉੱਚੇ ਲੰਮੇ ਕੱਦ ਦੇ ਵਿੱਚ ਆ ਦੋਸਤੋ। ਹਵਾਨੇ ਦੀ ਤਿਆਰੀ ਵੇਖੋਗੇ ਤਾਂ ਵਾ ਕਮਾਲ ਹੀ ਆ ਦੋਸਤੋ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਤੇ ਦਿਨ ਕਿੰਨੇ ਕੁ ਲੈਂਦੀ ਹੈ ਬਾਈ?
ਇਹਦੇ ਜੀ ਆਹ ਮੰਨ ਕੇ ਚਲੋ 5 ਦਿਨ ਤਾਂ ਆਰਾਮ ਨਾਲ ਹੀ ਲੈ ਜੂਗੀ ਹਜੇ।
5-6 ਦਿਨ ਲੈਂਦੀ ਹੈ ਹਜੇ।
ਹਾਂਜੀ।
ਦੋਸਤੋ, ਹਵਾਨੇ ਦੀ ਤਿਆਰੀ ਹੁਣ ਵੀ ਬਹੁਤ ਆ। ਤੇ ਬਾਕੀ ਦੋਸਤੋ ਜੇ 5 ਤੋਂ 6 ਦਿਨ ਲੈਂਦੀ ਆ ਤਾਂ ਹਵਾਨਾ ਦੋਸਤੋ ਤੁਸੀਂ ਜੱਜਮੈਂਟ ਆਪ ਹੀ ਲਾ ਲੈਣੀ ਹੈ ਕਿੱਡਾ ਕੁ ਇਹਨੇ ਹਵਾਨਾ ਹੋਰ ਵੀ ਸੋਹਣਾ ਤਿਆਰ ਬਣਾ ਜਾਣਾ। ਤਿਆਰੀ ਵੇਖ ਸਕਦੇ ਆ ਦੋਸਤੋ, ਮਗਰ ਨੂੰ ਹਵਾਨਾ ਦੋਸਤੋ ਪੂਰਾ ਉੱਭਰਿਆ ਹੋਇਆ।
ਤੇ ਥਣਾਂ ਦਾ ਗੈਪ ਦੀ ਗੱਲ ਕਰੀਏ ਦੋਸਤੋ, ਥਣਾਂ ਦਾ ਗੈਪ ਵੀ ਬਹੁਤ ਸੋਹਣਾ। ਤੇ ਬਾਕੀ ਦੋਸਤੋ ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਬਹੁਤ ਸੋਹਣਾ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ। ਥਣਾਂ ਦਾ ਸਾਈਜ਼ ਦੋਸਤੋ ਸੋਹਣਾ, ਪੂਰਾ ਚੌੜਾ ਹਵਾਨਾ ਦੋਸਤੋ ਦੇਖ ਸਕਦੇ ਆ। ਸੋਹਣੇ ਕੱਦ ਕਾਠ ਵਾਲੀ ਜਰਸੀ ਹੈ ਦੋਸਤੋ। ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਫੇਸ ਬਿਊਟੀ ਵੇਖ ਸਕਦੇ ਆ, ਬਹੁਤ ਸੋਹਣੀ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰੇ ਬਾਈ। ਬਹੁਤ ਵਿਰਲੀ ਦੋਸਤੋ ਜਰਸੀ ਇਹੋ ਜਿਹੀ ਨਿਕਲਦੀ ਆ ਤੇ ਅੱਜ ਦੋਸਤੋ ਟੌਪ ਦੀ ਜਰਸੀ ਆ। ਤਕਰੀਬਨ ਜਦੋਂ ਵੀ ਦੋਸਤੋ ਬਾਈ ਹਰਾਂ ਕੋਲੇ ਆਈਦਾ, ਚੰਗੇ ਹੀ ਪਸ਼ੂ ਹੁੰਦੇ ਆ। ਵੇਖ ਸਕਦੇ ਆ ਹਵਾਨੇ ਦੀ ਤਿਆਰੀ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨਾ ਮਗਰ ਨੂੰ ਉੱਭਰਿਆ ਹੋਇਆ। ਬਾਕੀ ਪੰਜਾਂ ਛੇਆਂ ਦਿਨਾਂ ਦੀ ਦੋਸਤੋ ਸੂਣ ਦੇ ਵਿੱਚ ਕੱਚੀ ਆ ਹਜੇ, ਦੇਖ ਸਕਦੇ ਆ। HF ਵਹਿੜਾਂ ਜਿੱਡਾ ਦੋਸਤੋ ਕੱਦ ਆ ਤੇ ਰੂਟੀਨ ਦੇ ਵਿੱਚ ਹੀ ਦੋਸਤੋ ਬਾਈ ਕੋਲੇ ਇੱਥੇ ਪਸ਼ੂ ਹੁੰਦੇ ਆ, ਚੰਗੇ ਤੋਂ ਚੰਗੇ ਪਸ਼ੂ ਆਉਂਦੇ ਆ। ਇਹ ਬਾਈ ਫਿਰ ਐਤਕੀ ਕਿੰਨਾ ਕੁ ਦੁੱਧ ਪਾ ਸਕਦੀ ਹੈ ਤੁਹਾਡੇ ਹਿਸਾਬ ਨਾਲ ਜੱਜਮੈਂਟ?
ਇਹ ਆਰਾਮ ਨਾਲ ਹੀ 20 ਤੋਂ ਪਲੱਸ ਹੀ ਚੱਲੂ ਜੀ ਆਰਾਮ ਨਾਲ ਜੀ।
20 ਤੋਂ ਪਲੱਸ।
ਹਾਂਜੀ, ਇਹਦਾ ਬਸ ਹੀ ਲੈਣ ਦੇਣ ਆ ਜੀ, ਆਪਾਂ ਮਾੜਾ ਮੋਟਾ ਛੋਟ ਛੱਪਾ ਹੀ ਹੋਊਗਾ 1,10,000 ਦੇ ਵਿੱਚ।
ਕੀ ਰੇਟ ਕਰਾਂਗੇ ਬਈ ਇਹਦਾ? 1,10,000।
ਹਾਂਜੀ।
ਲਓ ਵੀ ਸੱਜਣੋ, 1,10,000 ਚੋਂ ਮਾਣ ਤਾਨ ਤੁਹਾਡਾ ਹੋ ਜਾਊਗਾ। ਬਾਕੀ ਤੁਸੀਂ ਇੱਥੇ ਆ ਕੇ ਤਸੱਲੀ ਕਰ ਲੈਣੀ ਆ। ਨੰਬਰ ਜਿਹੜਾ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਦੋਸਤੋ। ਬਹੁਤ ਵਿਰਲੀ ਦੋਸਤੋ ਇਹੋ ਜਿਹੀ ਜਰਸੀ ਤੁਹਾਨੂੰ ਮਿਲੂਗੀ ਤੇ ਅੱਜ ਦੋਸਤੋ ਟੌਪ ਦੀ ਜਰਸੀ ਆ ਬਾਈ ਹਰਾਂ ਕੋਲੇ। ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ ਤੇ ਨੰਬਰ ਆ ਜਿਹੜਾ ਦੋਸਤੋ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੇਖ ਸਕਦੇ ਆ, ਬਿਲਕੁਲ ਰੀੜ੍ਹ ਦੀ ਹੱਡੀ ਦੋਸਤੋ ਗਾਜ ਵਾਂਗੂ ਸਿੱਧੀ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡੇ ਨਾਲ ਦੋਸਤੋ ਸੰਪਰਕ ਕਰ ਸਕਦੇ ਆ। ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।